ਉੱਤਰੀ ਭਾਰਤ ਦੇ ਵਿੱਚ ਲੋਹੜੀ ਅਤੇ ਪਤੰਗਬਾਜ਼ੀ ਲੋਕ ਬੜੇ ਹੀ ਸ਼ੌਂਕ ਨਾਲ ਮਨਾਉਂਦੇ ਹਨ। ਉੱਥੇ ਹੀ ਅੰਮ੍ਰਿਤਸਰ ਗੁਰੂ ਨਗਰੀ ਦੀ ਗੱਲ ਕੀਤੀ ਜਾਵੇ ਤੇ ਸਭ ਤੋਂ ਮਸ਼ਹੂਰ ਇਲਾਕਾ ਪੋਤਨਪੁਰਾ ਇਲਾਕਾ ਹੈ, ਜਿਸ ਦੇ ਵਿੱਚ ਘਰ ਘਰ ਲੋਕ ਪਤੰਗਾਂ ਤੇ ਗੁੱਡੀਆਂ ਬਣਾਉਂਦੇ ਨੇ। ਲੋਕ ਵਿਦੇਸ਼ਾਂ ਤੋਂ ਇੱਥੇ ਪਤੰਗਾਂ ਗੁੱਡੀਆਂ ਖਰੀਦਣ ਵਾਸਤੇ ਪਹੁੰਚਦੇ ਹਨ। ਗੁੱਡੀਆਂ ਖਰੀਦਦੇ ਆਏ ਨੌਜਵਾਨ ਵਿਦੇਸ਼ ਤੋਂ ਤੇ ਲੋਕਾਂ ਨੂੰ ਅਪੀਲ ਕੀਤੀ ਗਈ ਕਿ ਚਾਈਨਾ ਡੋਰ ਦਾ ਨਾ ਇਸਤੇਮਾਲ ਕੀਤਾ ਜਾਵੇ, ਕਿਉਂਕਿ ਇਸ ਡੋਰ ਕਰਕੇ ਕਈ ਹਾਦਸੇ ਵਾਪਰਦੇ ਨਜ਼ਰ ਆ ਰਹੇ ਹਨ। ਜਿਹੜੀ ਸਾਡੀ ਕੀਤੇ ਵਾਲੀ ਡੋਰ ਆ, ਉਸ ਦਾ ਜ਼ਿਆਦਾ ਇਸਤੇਮਾਲ ਕੀਤਾ ਜਾਵੇ, ਜਿਹਦੇ ਨਾਲ ਉਹਨਾਂ ਦੇ ਵੀ ਘਰ ਦਾ ਗੁਜ਼ਾਰਾ ਹੋ ਸਕੇ। ਵਿਦੇਸ਼ ਤੋਂ ਆਏ ਨੌਜਵਾਨਾਂ ਦੇ ਵੱਲੋਂ ਮੀਡੀਆ ਨਾਲ ਗੱਲਬਾਤ ਕਰਦੇ ਕਿਹਾ ਕਿ ਚਾਈਨਾ ਡੋਰ ਕਰਕੇ ਕਈ ਹਾਦਸੇ ਵਾਪਰ ਰਹੇ ਹਨ, ਜਿਸ ਦੇ ਨਾਲ ਪੰਛੀ ਵੀ ਮਰਦੇ ਨਜ਼ਰ ਆ ਰਹੇ ਹਨ। ਲੋਕਾਂ ਨੂੰ ਚਾਹੀਦਾ ਹੈ ਕਿ ਸਰਕਾਰ ਉਪਰਾਲੇ ਕਰ ਰਹੀ ਹੈ ਚਾਈਨਾ ਡੋਰ ਨੂੰ ਬੰਦ ਕਰਨ ਵਾਸਤੇ, ਤਾਂ ਸਰਕਾਰ ਦੇ ਨਾਲ ਮੋਢਾ ਨਾਲ ਮੋਢਾ ਲਾ ਕੇ ਡੋਰ ਨੂੰ ਖਤਮ ਕਰਨਾ ਚਾਹੀਦਾ ਹੈ। ਉਹਨਾਂ ਨੇ ਕਿਹਾ ਹੈ ਕਿ ਐਤਕੀਂ ਗੁੱਡੀਆਂ ਦਾ ਸੀਜ਼ਨ ਕਾਫੀ ਵਧੀਆ ਰਿਹਾ ਹੈ ਤੇ ਲੋਕ ਵੱਖਰੇ ਵੱਖਰੇ ਪ੍ਰਕਾਰ ਦੀਆਂ ਪਤੰਗਾਂ ਅਤੇ ਗੁੱਡੀਆਂ ਦੀ ਮੰਗ ਕਰਦੇ ਨਜ਼ਰ ਆ ਰਹੇ ਹਨ। ਸਿੱਧੂ ਮੂਸੇਵਾਲੇ ਦੀ ਵੀ ਪਤੰਗ ਦੀ ਜ਼ਿਆਦਾ ਡਿਮਾਂਡ ਹੁੰਦੀ ਨਜ਼ਰ ਆ ਰਹੀ ਹੈ। ਹੋਰ ਨਿਊਜ਼ ਦੇਖਣ ਲਈ ਜੁੜੇ ਰਹੋ BAAZ LIVE ਨਾਲ।
ਜੀ ਭਾਜੀ, ਕੀ ਨਾਮ ਆਪਣਾ ਤੇ ਕਿਹੜਾ ਇਲਾਕਾ?
ਮੇਰਾ ਨਾਮ ਅਮਰਜੀਤ ਸਿੰਘ ਹੈ ਤੇ ਇਲਾਕਾ ਢਪਈ, ਆਬਾਦੀ ਭੂਤਨਪੁਰਾ, ਸਾਹਮਣੇ ਆਪਣੀ ਦੁਕਾਨ ਦੇ ਗੁਰਦੁਆਰਾ।
ਕਿੰਨੀ ਦੇਰ ਤੋਂ ਗੁੱਡੀ ਬਣਾ ਰਹੇ ਹੋ?
ਮਤਲਬ ਬਚਪਨ ਤੋਂ ਹੀ ਬਣਾ ਰਿਹਾ ਜੀ।
ਕੋਈ ਫਰਕ ਪਿਆ ਗੁੱਡੀ ਦਾ, ਜਿਵੇਂ ਡੋਰ ਚਾਈਨਾ ਆ ਗਈ ਹੈ ਗੁੱਡੀ?
ਨਹੀਂ, ਗੁੱਡੀ ਦਾ ਤੇ ਕੋਈ ਫਰਕ ਨਹੀਂ ਪਿਆ, ਬਟ ਜਿਹੜੀ ਚਾਈਨਾ ਡੋਰ ਆਈ ਨਾ, ਲੋਕੀ ਗੁੱਡੀ ਵਧਾਉਣਾ ਛੱਡ ਗਏ ਨੇ, ਜਿਹੜੇ ਗੁੱਡੀ ਦੇ ਜ਼ਿਆਦਾ ਸ਼ੌਕੀਨ ਸੀ।
ਕਿਹੜੀ ਗੁੱਡੀ ਜ਼ਿਆਦਾ ਟ੍ਰੈਂਡ ਹੈਗਾ ਜਿਹੜੀ ਵਿਕਦੀ?
ਇਸ ਵਕਤ ਪਾਕਿਸਤਾਨੀ ਗੁੱਡੀ ਦਾ ਜ਼ਿਆਦਾ ਟ੍ਰੈਂਡ ਹੈ।
ਤੁਸੀਂ ਕਿਹੜੀ ਕਿਹੜੀ ਗੁੱਡੀ ਬਣਾਉਂਦੇ?
ਸਾਰੀ, ਆਲਮੋਸਟ ਸਾਰੀ ਪਤੰਗ ਤਿਆਰ ਕਰੀਦੀ ਹੈ।
ਸਭ ਨਾਲੋਂ ਜ਼ਿਆਦਾ ਕਿਹੜਾ ਸਾਈਜ਼ ਵਿਕ ਰਿਹਾ?
ਸਾਰੇ ਸਾਈਜ਼ ਵਿਕਦੇ ਪਏ ਨੇ, ਤਾਵਾ, ਡੇਢ ਤਾਵਾ, ਤਿੰਨ ਤਾਵਾ, ਛੇ ਤਾਵਾ, ਆਪੋ ਆਪਣਾ ਮਜ਼ਾ ਜੀ।
ਹਾਂਜੀ।
ਪੁੱਛੋ ਨਾ, ਪੁੱਛੋ ਸਵਾਲ। ਭਾਜੀ, ਇਹ ਆਪਣਾ ਇਲਾਕਾ ਬਹੁਤ ਮਸ਼ਹੂਰ ਆ ਭੂਤਨਪੁਰਾ। ਇਹ ਗੁੱਡੀ ਦੇ ਕੰਮ 'ਚ ਹੀ ਜ਼ਿਆਦਾ ਮਸ਼ਹੂਰ ਆ। ਇੱਥੇ ਸਾਡੇ ਘਰ ਘਰ ਗੁੱਡੀ ਬਣਦੀ ਪਈ ਆ। ਬੱਚੇ ਸਕੂਲਾਂ ਤੋਂ ਆਣ ਕੇ ਕੰਮ ਕਰ ਰਹੇ ਨੇ, ਬਾਹਰੋਂ ਆਣ ਕੇ ਲੋਕ ਕੰਮ ਕਰ ਰਹੇ ਨੇ। ਬਹੁਤ ਵਧੀਆ ਰੁਜ਼ਗਾਰ ਮਿਲਿਆ ਹੋਇਆ ਲੋਕਾਂ ਨੂੰ।
ਕਿੰਨੇ ਦੂਰੋਂ ਦੀ ਲੋਕੀ ਆਉਂਦੇ ਨੇ ਤੁਹਾਡੇ ਕੋਲ?
ਬੜੀ ਬੜੀ ਦੂਰੋਂ ਆ ਰਹੇ ਨੇ। ਆਹ ਵੇਖੋ, ਹੁਣੇ ਮੁੰਡਾ ਇੱਕ ਟੋਰਾਂਟੋ ਤੋਂ ਆਇਆ, ਸਾਡੇ ਕੋਲ ਹਰ ਸਾਲ ਆਉਂਦੇ ਨੇ ਲੋਹੜੀ ਤੇ ਗੁੱਡੀਆਂ ਲੈਣ। ਤੇ ਵੀਰ ਗੁਰਦਾਸਪੁਰ ਦਾ ਰਹਿਣ ਵਾਲਾ ਵਾ ਤੇ ਆਏ ਸਾਲ ਆਉਂਦੇ ਨੇ ਟੋਰਾਂਟੋ ਤੋਂ ਗੁੱਡੀ ਉਡਾਉਣ।
ਜਿਹੜੇ ਗੁੱਡੀ ਉਡਾਉਂਦੇ ਗੱਟੂ ਨਾਲ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਗੱਟੂ ਦਾ ਬਹਿਸ਼ਕਾਰ ਕਰਨਾ ਚਾਹੀਦਾ, ਗੱਟੂ ਨਹੀਂ ਸਹੀ ਹੈਗਾ ਤੇ ਹਾਨੀਕਾਰਕ ਆ, ਤੇ ਆਮ ਡੋਰ ਚੱਲਣੀ ਚਾਹੀਦੀ ਆ। ਆਮ ਡੋਰ ਚੱਲਣ ਨਾਲ ਫਿਰ ਕਾਰੀਗਰਾਂ ਨੂੰ ਵੀ ਕੰਮ ਮਿਲਦਾ, ਡੋਰ ਵਾਲਿਆਂ ਨੂੰ। ਇਸ ਤਰ੍ਹਾਂ ਕਾਰੀਗਰ ਵੀ ਵਿਚਾਰੇ ਵਿਹਲੇ ਹੋਏ ਨੇ।
ਤੇ
ਹੋਲਸੇਲ ਹੀ ਕੰਮ ਹੈ ਤੁਹਾਡਾ ਕਿ ਪਰਚੂਨ ਦਾ ਕੰਮ?
ਪਰਚੂਨ ਵੀ ਬਹੁਤ ਵਧੀਆ ਤੇ ਹੋਲਸੇਲ ਵੀ ਬਹੁਤ ਵਧੀਆ। ਆਲਮੋਸਟ ਸਾਡਾ ਆਲ ਪੰਜਾਬ ਚ ਮਾਲ ਜਾਂਦਾ ਵਾ ਤੇ ਬਾਹਰੋਂ ਵੀ ਬਹੁਤ ਆਰਡਰ ਆਉਂਦੇ ਨੇ ਦੇਸ਼ਾਂ ਵਿਦੇਸ਼ਾਂ ਤੋਂ।
ਜੰਮੂ ਵੀ ਗੁੱਡੀ ਬੜੀ ਉੱਡਦੀ ਆ।
ਬਹੁਤ ਭਾਜੀ ਬਹੁਤ। ਉੱਥੇ ਰੱਖੜੀ ਦਾ ਸੀਜ਼ਨ ਹੁੰਦਾ, ਉੱਥੇ ਵੀ ਵਾਧੂ ਮਾਲ ਸਪਲਾਈ ਕਰੀਦਾ ਰੱਖੜੀ ਤੇ।
ਕੀ ਨਾਮ ਆਪਣਾ?
ਮੇਰਾ ਨਾਮ ਜੀ ਗਗਨਦੀਪ ਸਿੰਘ ਹੈ ਜੀ।
ਕਿੱਥੋਂ ਆਏ?
ਮੈਂ ਵੈਸੇ ਤਾਂ ਹੈਗਾ ਗੁਰਦਾਸਪੁਰ ਤੋਂ ਆ, ਪਰ ਸਪੈਸ਼ਲ ਕੈਨੇਡਾ ਤੋਂ ਆਇਆ ਜੀ ਇੱਥੇ ਲੋਹੜੀ ਕਰਕੇ।
ਗੁੱਡੀ ਵਧਾਉਣ ਲਈ, ਗੁੱਡੀ ਲੈਣ ਲਈ?
ਬਸ ਹਾਂਜੀ, ਗੁੱਡੇ ਲੈਣ ਲਈ, ਚੜਾਉਣ ਲਈ, ਸਾਰਾ ਕੁਝ ਕਰਨ ਲਈ ਆਏ ਆ ਜੀ।
ਇੱਕ ਡੋਰ ਆਈ ਦੀ ਚਾਈਨਾ, ਉਹਨੂੰ ਕਿਵੇਂ ਦੇਖਦੇ ਹੋ?
ਚਾਈਨਾ ਡੋਰ ਜੀ, ਉਹਦੇ ਕਰਕੇ ਤਾਂ 10 ਸਾਲ ਹੋ ਗਏ ਗੁੱਡੀ ਨਹੀਂ ਚੜਾਈ ਕਦੀ। ਇਸ ਸਾਲ ਸਪੈਸ਼ਲ ਆਏ ਆ ਵੀ ਉਹਦੇ ਨਾਲ ਨਹੀਂ ਚੜਾਉਣੀ, ਕਿਉਂਕਿ ਤੁਸੀਂ ਦੇਖਿਆ ਹੀ ਹੋਇਆ ਵਾ ਇੱਥੇ ਕੀ ਕੁਝ ਹੋ ਰਿਹਾ ਤੁਹਾਡੇ ਅੰਮ੍ਰਿਤਸਰ 'ਚ। ਕਿਸੇ ਦੀ ਜਾਨ ਚਲੀ ਜਾ ਰਹੀ ਹੈ, ਕੁਝ ਹੋ ਰਿਹਾ, ਹੱਥ ਕੱਟੇ ਜਾ ਰਹੇ, ਗਲਾ ਕੱਟਿਆ ਜਾ ਰਿਹਾ। ਤੋ ਸੋ ਤੋਂ ਸਾਰਿਆਂ ਨੂੰ ਪਰਹੇਜ਼ ਹੀ ਕਰਨਾ ਚਾਹੀਦਾ ਜੀ। ਮੈਂ ਤਾਂ ਸਾਰਿਆਂ ਨੂੰ ਇਹੋ ਕਹੂੰਗਾ, ਬਾਕੀ ਸਾਰੇ ਸਿਆਣੇ ਆ ਜੀ, ਅੱਜ ਕੱਲ੍ਹ ਸਾਰਿਆਂ ਨੂੰ ਪਤਾ ਵਾ।
ਸਰਕਾਰਾਂ ਸਹੀ ਕਰਦੀਆਂ ਫਿਰ ਉਹਨਾਂ ਉੱਤੇ ਜਿਹੜੇ ਪਰਚੇ ਕੱਟੇ ਜਾ ਰਹੇ ਨੇ ਜਿਹੜੇ
ਜੀ, ਪਰਚੇ ਸਰਕਾਰਾਂ ਵੀ ਜਿਹੜੇ ਚੜਾ ਰਹੇ ਆ ਉਹਨਾਂ ਵਿਚਾਰੇ, ਜਿਹੜੇ ਵੇਚ ਰਹੇ ਆ ਜ਼ਿਆਦਾ ਤਾਂ ਉਹਨਾਂ ਤੇ ਐਕਸ਼ਨ ਕਰਨਾ ਚਾਹੀਦਾ ਵਾ। ਜਦੋਂ ਸਪਲਾਈ ਨਹੀਂ ਆਊਗੀ ਤਾਂ ਆਪੇ ਅਗਾੜੀ ਸਾਰਾ ਕੁਝ ਬੰਦ ਹੋ ਜਾਊਗਾ। ਜਿੰਨੇ ਚਿਰ ਸਪਲਾਈ ਆਉਂਦੀ ਰਹੂਗੀ, ਓਨੇ ਚਿਰ ਤਾਂ ਲੋਕੀ ਖਰੀਦਣਗੇ।
ਅੱਜ ਕੱਲ੍ਹ ਨੌਜਵਾਨ ਪੀੜ੍ਹੀ ਤਾਂ ਧਾਗੇ ਵਾਲੀ ਡੋਰ ਨੂੰ ਪਸੰਦ ਨਹੀਂ ਕਰਦੇ, ਤੁਸੀਂ ਕਹਿੰਦੇ ਅਸੀਂ
ਨਹੀਂ, ਚਲੋ ਆਹ ਜਿਹੜੀ ਨਵੀਂ ਜਨਰੇਸ਼ਨ ਆ ਗਈ ਸਾਡਾ, ਚਲੋ ਆਪਾਂ ਥੋੜਾ ਕਰਦੇ ਆ, ਕਿਉਂਕਿ ਗੁੱਡੀ ਦਾ ਮਜ਼ਾ ਉਹਦੇ ਨਾਲ ਹੀ ਆ ਜੀ। ਦੂਜੀ ਤੁਸੀਂ ਜਿਹੜੀ ਚਾਈਨੀਜ਼ ਡੋਰ ਆ, ਉਹਦੇ ਉੱਤੇ ਲਿਖਿਆ ਆਊਗਾ, ਫਿਸ਼ਿੰਗ ਲਈ ਹੁੰਦੀਆਂ ਉਹ ਚੀਜ਼ਾਂ, ਤੇ ਜਿਹੜੇ ਫਿਸ਼ਿੰਗ ਫੁਸ਼ਿੰਗ ਕਰਦੇ ਆ, ਜਿੱਦਾਂ ਆਪਾਂ ਬਾਹਰ ਕਰੀਦੀ ਆ, ਉਹਦੇ ਲਈ ਵਰਤੀ ਜਾਂਦੀ ਉਹ ਚੀਜ਼। ਤੇ ਤੁਸੀਂ ਆਪ ਦੇਖ ਲਓ, ਜਿਹੜੀ ਫਿਸ਼ ਨੂੰ ਫੜ ਕੇ ਕਰ ਸਕਦੀ ਆ ਤੇ ਆਮ ਇਨਸਾਨ 'ਚ ਕਿੰਨਾ ਕੁ ਕਿਤੇ ਕੱਟ ਦਿੰਦੀ ਆ।
ਅੱਜ ਕੱਲ੍ਹ ਦੇ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਸਾਰਿਆਂ ਨੂੰ ਇਹੋ ਕਹਾਂਗਾ ਜੀ, ਸਾਰੇ ਜਿਹੜੀ ਆ ਆਮ ਧਾਗੇ ਵਾਲੀ ਡੋਰ ਆ, ਲਵਾਓ, ਆਪ ਲਾਓ, ਚੜਾਓ ਗੁੱਡੀ ਉਹਦੇ ਤੇ। ਵੱਢਣੀ ਵਢਾਉਣੀ ਉਹ ਵੱਖਰੀ ਗੱਲ ਆ, ਮਜ਼ਾ ਤੇ ਜ਼ਰੂਰ, ਮਜ਼ਾ ਜਿਹੜਾ ਉਹਦੇ ਤੇ ਆ, ਉਹ ਉਹਦੇ ਤੇ ਨਹੀਂ ਆਉਣਾ ਤੁਹਾਨੂੰ ਕਿਤੇ ਵੀ।